ਹਾਂਜੀ ਦੋਸਤੋ, ਸਵੇਰੇ ਸਵੇਰੇ ਹੋਏ ਪਏ ਬੱਦਲ ਤੇ ਰਾਤ ਵੀ ਮੀਂਹ ਪਈ ਗਿਆ, ਹੁਣ ਵੀ ਮੀਂਹ ਪਈ ਗਿਆ।
ਮੰਮੀ ਕਿੱਥੇ ਆ?
ਕੀ ਹੋ ਗਿਆ?
ਮੰਮੀ।
ਆ ਸਾਡੀ ਮੋਟੋ ਆ ਗਈ। ਇਹ ਮੰਮੀ ਭਾਲਦੀ ਫਿਰਦੀ, ਇਹਨੂੰ ਪਤਾ ਨਹੀਂ ਕਿੱਥੇ ਹੈਗੀ, ਮੈਨੂੰ ਵੀ ਨਹੀਂ ਪਤਾ ਹੈਗਾ। ਕੋਈ ਖੜੇ ਹੈਗੇ ਆ, ਮੋਟੋ ਫਿਰਦੀ ਹੈ।
ਕਾਲੂ ਨੂੰ ਮੈਂ ਕਿਹਾ ਪਤਾ ਕੀ ਕਾਗਜ਼ ਪੱਤਰ ਜੇ ਤਿਆਰ ਕਰਵਾਉਂਦਾ ਰਹਿੰਦਾ।
ਕਿਵੇਂ?
ਅੱਜ ਕਹਿੰਦਾ ਗਰੁੱਪ ਫੋਟੋ ਸੈਂਡ ਕਰ।
ਤੇ ਆਹ ਚਿੱਕੜਾ ਵਾ ਇੱਥੇ ਕਰੀ। ਹੁਣ ਆਪਾਂ ਚੱਲਦੇ ਹਾਂ ਬਾਹਰ। ਬਾਹਰ ਦਿਖਾਉਣਾ ਤੁਹਾਨੂੰ ਮੌਸਮ, ਬਾਹਰ ਦਾ ਹਾਲ। ਤੇ ਇੱਧਰ ਆ ਮੇਰੀ ਮਾਤਾ ਫਿਰਦੀ ਹੈਗੀ। ਕਿੱਥੋਂ ਆਏ ਮੰਮੀ?
ਗਈ ਸੀ ਤੋਰੀਆਂ ਤੋੜਨ।
ਇਹ ਖੇਤੀ ਦੀ ਤੋੜ ਤੋੜਦੇ ਫਿਰਦੇ ਆ ਤੇ ਉਹ ਸਾਡੇ ਬੱਚਾ ਪਾਰਟੀ ਫਿਰਦੇ ਹੈਗੇ। ਬੱਦਲ ਹੋਏ ਪਏ ਹੈਗੇ ਤੇ ਆਪਾਂ ਖਾਣਾ ਖੜਾ ਬਾਈਕ ਤੇ ਆਪਾਂ ਚੱਲਦੇ ਹਾਂ। ਤੇ ਆਹ ਦੇਖੋ ਸਾਡੇ ਪਿੰਡ ਦੀ ਖੂਬਸੂਰਤੀ। ਤੇ ਇੱਧਰ ਬੈਠਿਆ ਵੱਟ ਵਾਸਤੇ ਹਰਾ ਹਰਾ ਸਾਰਾ ਕੁਝ। ਮੌਸਮ ਤਾਂ ਠੰਡਾ ਹੈ ਤੇ ਹੈ ਸਭ ਕੁਝ ਹਰਿਆਲੀ। ਬਹੁਤ ਵਧੀਆ ਮੌਸਮ ਹੋਇਆ ਪਿਆ, ਠੰਡਾ ਠੰਡਾ, ਗਰਮੀ ਹੈ ਨਹੀਂ ਗੀ। ਤੇ ਨਹੀਂ ਤਾਂ ਬਹੁਤ ਪਾਸੇ ਰੱਬ ਨੇ ਬਹੁਤ ਜਲੂਸ ਕੱਢਿਆ ਹੋਇਆ, ਪਾਣੀ ਬਹੁਤ ਆਇਆ। ਤੇ ਸਾਡੇ ਵਾਲੀ ਸਾਈਡ ਪਾਣੀ ਹਜੇ ਘੱਟ ਹੈ, ਹੈ ਨਹੀਂ ਗਾ ਜੀ, ਬਚਤ ਹੈਗੀ, ਉਹ ਪਰਮਾਤਮਾ ਦੀ ਮਿਹਰ ਹੈ। ਤੇ ਆਪਾਂ ਚੱਲਦੇ ਹਾਂ ਤੇ ਆਪਾਂ ਜਾ ਰਹੇ ਹਾਂ ਦੀਪੂ ਦੁਕਾਨ ਤੇ। ਪਹੁੰਚ ਗਏ ਤੇ ਆ ਸਾਡਾ ਵਾਲਾ ਪਸ਼ੂ ਬੈਠਾ ਇੱਥੇ। ਇਹ ਸਾਰਾ ਦਿਨ ਫੋਨ ਤੇ ਗੱਲਾਂ ਮਾਰੀ ਜਾਂਦਾ ਰਹਿੰਦਾ ਹੈ। ਤੇ ਆਪਾਂ ਬਾਈਕ ਦਾ ਲਾ ਕੇ ਸਟੈਂਡ ਦੇਖ ਚੱਲਦੇ ਇਹਦੇ ਕੋਲੇ। ਤੇ ਇਸ ਤੋਂ ਪਹਿਲਾਂ ਅੰਦਰ ਚੱਲਦੇ ਹਾਂ। ਪਹਿਲਾਂ ਆਪਾਂ ਦੇਖਦੇ ਕਿਹੜੇ ਕਿਹੜੇ ਬੈਠੇ ਆ, ਨਹੀਂ ਤਾਂ ਬਾਹਰ ਬੈਠਾ ਹੁੰਦਾ ਕਿ ਕੇਰ ਦਾ ਨਾਲ ਵਾਲਾ। ਇਹ ਨਹੀਂ ਕਰਨਾ। ਆ ਬੈਠੇ ਅੰਦਰ ਸਾਰੇ ਇਕੱਠੇ ਹੋਏ। ਹੈ ਕੰਮ ਕੋਈ ਨਹੀਂ, ਵਿਹਲੇ ਹੋਏ ਕਿਸੇ ਥਾਂ ਦੇ ਵਿੱਚ। ਚਲੋ, ਸਾਡੇ ਬੰਦੇ ਦੇ ਕੰਮ ਕੱਬੇ ਹੀ ਹੈਗੇ ਹਨਾ ਓਏ। ਇਹ ਦੇਖੀਏ, ਇਹ ਦੰਦੀ ਦੰਦੀ ਬੜੀ ਟਿਕਾ ਕੇ ਵੜਦਾ। ਵੜਾ ਜਾ ਤਾਂ ਦੰਦੀ, ਫਿਰ ਉਂਗਲ ਪਾ, ਫਿਰ ਸਵਾਦ, ਫਿਰ ਤਾਂ ਸਵਾਦ ਆਵੇ।
ਕੀ ਲੱਗਦਾ ਤੇ ਐ ਪੀਚ ਲੈਂਦਾ
ਇਹ ਕੁੱਤੇ ਤੋਂ ਫੜ, ਕੁੱਤੇ ਤੋਂ, ਕੁੱਤੇ ਕੁੱਤੇ ਕੋਲ ਜਾਊਗੇ।
ਉਹ ਕੁੱਤੀ ਜਿਹੀ ਨਾ ਗਿੱਜ ਗਿਆ।
ਇੱਥੇ ਥੱਲੇ ਇੱਧਰ ਇੱਧਰ ਛੱਡ ਦੇਣ ਕਿਤੇ। ਆਵੇ ਕਿੱਡੇ ਪੰਗੇ ਕਰਦਾ ਇਹ। ਓਏ ਹਾਂ, ਜਾਊ ਫੇਰ ਕਿਸੇ ਨਾ ਕਿਸੇ ਪਾਸੇ ਜਾਊ ਕੁੱਤੇ ਕੋਲੇ। ਆ ਚੱਪਲ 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 ਚੱਪਲ। ਇਹ ਕੁਛ ਨਹੀਂ ਛੱਡਦਾ, ਜਿਹੜਾ ਹਿਸਾਬ ਹਿਸਾਬ ਚ ਆ ਕੇ ਉਹਨੇ ਚੱਬ ਲੈਣਾ।
ਨਹੀਂ, ਵੱਡਾ ਹੋਇਆ ਆਖੋ ਕੁਛ ਨਹੀਂ ਖਾਂਦਾ ਸੀ, ਬਸ ਗੱਪਾਂ ਮਾਰ ਰਿਹਾ।
ਟੈਨਸ਼ਨ ਕਰ ਲੈਣੀ ਆ, ਵੀਡੀਓ ਇਸੇ ਦੀਆਂ ਹੀ ਹੈ। ਵੇਖ ਵੇਖ ਕਿੱਡੇ ਪੰਗੇ ਕਰਦਾ।
ਹਾਂ, ਐ ਖੰਗਦਾ ਕੁੜੇ ਦੀ ਨਕਲ ਲਾਉਂਦਾ।
ਓ ਹਾਂ,
ਟਿੱਪਰ ਮਾਰੀ।
ਕਾਹ ਦੇ ਡਿੱਪਰੇ ਨੇ ਆਈਆਂ ਇਹਦੇ ਕੰਮ। ਹਾਂ Kartik, ਓਏ ਜਾਓ ਕੁੱਤੇ ਕੋਲ ਜਾਊਗਾ, ਫੜ ਲਾ ਉਹ ਕੁੱਤਾ ਫੜੂਗਾ, ਖਾ ਜੂਗਾ ਉਹ।
ਖਾਜੂ ਦੰਦੀ ਵੜ ਦੋ।
ਖਾ ਜੂਗਾ ਤੈਨੂੰ ਉਹ।
ਗਿੱਧਾ ਪਾ ਦੇ, ਗਿੱਧਾ ਪਾ ਦੇ, ਗਿੱਧੇ ਪਾ ਦੇ ਗਿੱਧੂ।
ਗੰਦੇ ਬੱਚੇ। ਇਹਨੇ ਹੋਰ ਪਾਸੇ ਖੁੱਲਾ ਛੱਡ ਇੱਥੇ ਤੱਕ। ਇਹ ਸਾਡੇ ਬੜੇ ਦੇ ਕੰਮ ਹੈ।
ਇਹਦੀ ਰਿੰਗਟੋਨ ਹੈ ਇਹ। ਇਹਨੂੰ ਹੋਰ ਪਾਸੇ ਕੋਲ ਚੜ੍ਹ, ਇੱਧਰ ਨਾ ਉਧਰ ਬੋਲ ਕੇ ਛੱਡ ਦੇ। ਆ ਉੱਥੇ ਛੱਡ ਦੇ ਇੱਧਰ। ਇਹ ਕੁੱਤੇ ਕੋਲੇ ਜਾਂਦਾ ਰਹਿੰਦਾ ਹੈ। ਇੱਥੇ ਬਾਹਲੀ ਦੂਰ ਨਾ, ਇੱਥੇ ਛੱਡ ਦੇ, ਇੱਥੇ ਬੋਲ ਕੋਲੇ।
ਕੁੱਤੀ ਇੱਥੇ ਹੋਣੀ
ਬਾਹਰ ਛੱਡ ਦੇ ਬੋਲ ਕੋਲੇ।
ਹਨਾ, ਕੁੱਤੀ ਇੱਥੇ ਹੋਣੀ।
ਹੈਂ, ਪਤਾ ਨਹੀਂ ਗਾ, ਨਹੀਂ ਗਾ। ਲੈ ਹੁਣ ਚੱਲ ਪਿਆ ਸਿਲੰਡਰ ਕਰਨੀ ਨੂੰ ਇਹ। ਇਹਦਾ ਕੋਈ ਹੱਲ ਹੈਗਾ ਸਾਡੇ ਕੋਲ ਕੋਈ ਹੈ? ਅਸੀਂ ਘੁੰਮਦੇ ਫਿਰਦੇ ਆਂਗੇ, ਮੈਂ ਤੇ ਸਾਡਾ Kartik, ਹਨਾ Kartik? ਠੰਡਾ ਠੰਡਾ ਮੌਸਮ ਹੈ ਤੇ ਮੋਟਰਸਾਈਕਲ ਤੇ ਪਿੰਡ ਦੇ ਲੈਂਦੇ ਫਿਰਦੇ ਨਜ਼ਾਰੇ। ਤੇ ਬੱਦਲ ਹੋਏ ਪਿਆ, ਕਣੀਆਂ ਆਈ ਜਾਂਦੀਆਂ, ਭੂਰ ਪਈ ਜਾਂਦੀ ਹੈ। ਤੇ ਆ ਆ ਗਿਆ ਅੱਗੇ ਮੋੜ, ਹੁਣ ਅਸੀਂ ਮੋੜ ਤੇ ਜਾਵਾਂਗੇ ਪਿੰਡ ਘਰ ਨੂੰ। ਲਓ ਜੀ, ਆਹ ਵੇਖੋ ਗਾਂ ਫਿਰਦੀ, ਖਾਂਦੇ ਪੀਂਦੇ ਪਿੰਡ ਦੀ ਗਾਂ ਇਹ। ਤੇ ਇੱਧਰ ਬਾਬਾ ਜੀ ਦਾ ਸਮਾਧ ਹੈ ਤੇ ਅਸੀਂ ਜਾ ਰਹੇ ਹਾਂ ਘਰ ਨੂੰ। ਤੇ ਭੂਰ ਪਈ ਜਾਂਦੀ ਹੈ, ਮੌਸਮ ਸਾਫ ਹੈ ਇੱਧਰ, ਆਪਾਂ ਮੋਟਰਸਾਈਕਲ ਲਾ ਅੰਦਰ। ਲੱਸੀ ਲੈਣੀ ਜਾਂਦੇ, ਲੱਸੀ ਮਾੜੀ ਹੁੰਦੀ, ਮੈਂ ਕਿਹੜਾ ਪੀਣਾ। ਤੇ ਆ ਸਾਡੇ ਨੈਂਸੀ ਹੈ, ਇਹ ਕਿ ਹਰੇਕ ਨੂੰ ਭੌਂਕਦੀ ਰਹਿੰਦੀ। ਤੇ ਆਹ ਮੇਰੀ ਮਾਤਾ, ਯਾਨੀ ਕਿ ਸਾਡੀ ਮੋਟੋ।